ਛੇ ਵਜੇ ਮੈਂ ਆਉਣਾ ਹੁੰਦਾ ਜੀ ਦੁਕਾਨ ਤੇ, ਛੇ ਵੱਜ ਕੇ ਪੰਦਰਾਂ ਕਿ ਸੋਲਾਂ ਮਿੰਟਾਂ ਤੇ ਹੋਈ ਹੈ ਜੀ। ਅੰਦਰ ਦੋ ਜਣੇ ਵੜ ਗਏ ਜੀ, ਆ ਵਿੱਚ ਅਸੀਂ ਝੜਪ ਝੜਪੀ ਹੋ ਗਈ ਜੀ। ਇੱਕ ਜਣੇ ਕੋਲ ਰਿਵਾਲਵਰ ਸੀਗਾ, ਮਾਰੋ ਰਿਵਾਲਵਰ ਜੀ।
ਕੀ ਕੁਛ ਲੈ ਗਏ?
ਪੰਜ ਸੱਤ ਹਜ਼ਾਰ ਰੁਪਇਆ ਸੀ, ਉਹ ਲੈ ਗਏ ਜੀ।
ਕਾਹਤੇ ਆਏ ਸੀ ਇਹ?
ਆਲਟੋ ਗੱਡੀ ਤੇ ਆਈ ਜੀ, ਪੀ ਬੀ ਜ਼ੀਰੋ ਦੋ ਸੌ ਉਨੱਤੀ ਨੰਬਰ ਆਲਟੋ ਸੀ ਜੀ, ਚਿੱਟੇ ਰੰਗ ਦੀ, ਤੇ ਪਲੇਟਾਂ ਦੇ ਉੱਤੇ ਕਾ ਲਾਇਆ ਹੋਇਆ ਸੀ।
ਕੋਈ ਪੁਲਿਸ ਨੂੰ ਸੂਚਿਤ ਕਰਤਾ ਤੁਸੀਂ?
ਹਾਂ, ਸੂਚਿਤ ਕਰਤਾ ਜੀ, ਤੜਕੇ ਕਰਨ ਲੱਗਿਆ ਜੀ, ਕੋਈ ਨਹੀਂ ਆ- ਆਇਆ।
ਦੱਸੋ ਪੁਲਿਸ ਮੁਲਾਜ਼ਮਾਂ ਨੇ ਕੀ ਕੀਤਾ ਤੁਹਾਨੂੰ?
ਕੁਛ ਨਹੀਂ ਕਰਿਆ ਜੀ, ਅਸੀਂ ਭਾਲ ਚਾਲ ਕਰਦੇ ਹਾਂ ਜੀ ਕਹਿੰਦੇ।
ਕੀ ਮੰਗ ਕਰਦੇ ਹੋ?
ਹਜੇ ਸਾਫ ਭਾਲਦੇ, ਸਾਡੇ ਬੰਦੇ ਭਾਲੋ ਜੀ।
ਨਾ ਵੀ
ਮੇਰਾ ਨਾਮ ਉੱਤਮ ਬੰਸਲ ਹੈ ਜੀ। ਮਾਰਕੀਟ 'ਚ ਜੌੜੇ ਪੰਪਾਂ 'ਚ ਪੈਟਰੋਲ ਪੰਪ ਹੈ ਜੀ ਸਾਡਾ। ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈਗੀ, ਇਹਦਾ ਅਸੀਂ ਵਿਰੋਧ ਕਰਦੇ ਆਂਗੇ ਤੇ
ਇਹ ਆਏ ਦਿਨ ਇਹ ਕਾਰਨਾਮੇ ਹੋ ਰਹੇ ਨੇ, ਚੋਰੀਆਂ ਲੁੱਟਾਂ ਹੋ ਰਹੀਆਂ, ਇੱਕ ਪਾਸੇ ਪੁਲਿਸ ਫਲੈਗ ਮਾਰਚ ਕਰ ਰਹੀ ਹੈ।
ਵੀਰ ਜੀ ਦੇਖੋ, ਜਿਹੜਾ ਕੁਝ ਹੋ ਰਿਹਾ ਇਹ ਤਾਂ ਸਾਫ਼ ਗੱਲ ਹੈਗਾ ਕਿ ਪੁਲਿਸ ਨੂੰ ਇਹ ਤੇ ਨੱਥ ਪਾਉਣੀ ਚਾਹੀਦੀ ਹੈ। ਡੇਢ ਸਾਲ ਪਹਿਲਾਂ ਪੰਪ ਤੇ ਵੀ ਇਹੀ ਕੁਝ ਹੋਇਆ ਸੀਗਾ, ਸਾਨੂੰ ਆਪਦੇ ਡਿਫੈਂਸ 'ਚ ਫਾਇਰ ਕਰਨੇ ਪੈ ਗਏ, ਉਲਟਾ ਪਰਚਾ ਸਾਡੇ ਤੇ ਦਰਜ ਕੀਤਾ ਗਿਆ ਜੀ। ਜਿੰਨੀ ਦੇਰ ਗੁੰਡਾ ਅਨਸਰ ਤੇ ਨੱਥ ਨਹੀਂ ਪਾਈ ਜਾਊਗੀ, ਇਹ ਸਿਲਸਿਲੇ ਚੱਲਦੇ ਹੀ ਰਹਿਣਗੇ ਜੀ।
ਅੱਜ ਸ਼ਹਿਰ 'ਚ ਕਿੰਨੀਆਂ ਘਟਨਾਵਾਂ ਹੋਈਆਂ ਨੇ?
ਅੱਜ ਸ਼ਹਿਰ 'ਚ ਸੁਣਨ ਚ ਆਇਆ ਵੀ ਤਿੰਨ ਘਟਨਾਵਾਂ ਹੋਈਆਂ ਨੇ ਜੀ। ਦੇਖੋ, ਆਪਾਂ ਨੂੰ ਬਾਕੀ ਘਟਨਾਵਾਂ ਦਾ ਤਾਂ ਪਤਾ ਨਹੀਂ, ਜੋ ਸਾਡੀ ਮਾਰਕੀਟ 'ਚ ਘਟਨਾ ਹੋਈ ਹੈ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇੱਕ ਸ਼ਰੀਫ ਆਦਮੀ ਜੋ ਆਪਦੀ ਦੁਕਾਨ ਖੋਲ੍ਹਦਾ ਸਵੇਰ ਛੇ ਵਜੇ ਉੱਠ ਕੇ ਆ ਕੇ, ਉਹਦੇ ਨਾਲ ਐਡਾ ਧੱਕਾ ਹੋਇਆ, ਉਹ ਗਲਤ ਹੋਇਆਗਾ। ਪੁਲਿਸ ਪ੍ਰਸ਼ਾਸਨ ਨੂੰ ਇਹ ਤੇ ਗੌਰ ਕਰਨੀ ਚਾਹੀਦੀ ਹੈ ਤੇ ਮੈਂ ਇਹ ਚਾਹੂੰਗਾ ਕਿ ਸਾਰਿਆਂ ਤੇ ਮਤਲਬ ਫ- ਜਿਹੜਾ ਆਪਣਾ ਪੀਸੀਆਰ ਹੈ, ਪੀਸੀਆਰ ਨੂੰ ਅਲਰਟ ਕਰਨਾ ਚਾਹੀਦਾ ਇਸ ਚੀਜ਼ ਨੂੰ ਲੈ ਕੇ। ਇਹਨਾਂ ਨਾਲ ਜਿਹੜਾ ਧੱਕਾ ਹੋਇਆ ਉਹਦਾ ਇਹਨਾਂ ਨੂੰ ਮੁਆਵਜ਼ਾ ਦਿਵਾਉਣਾ ਚਾਹੀਦਾ ਫੜ ਕੇ ਗੁੰਡੇ।
ਜੇ ਆਪਾਂ ਗੱਲ ਕਰੀਏ, ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ ਤੇ ਅਸਲੀ ਇਹ ਵਪਾਰੀਆਂ ਦਾ ਅਸਲਾ ਜਿਹੜਾ ਜਮਾਗਾ ਤੇ ਆਮ ਲੋਕ ਇਸ ਤਰ੍ਹਾਂ ਘੁੰਮਦੇ ਲਈ ਫਿਰਦੇ, ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ, ਹਾਂਜੀ। ਵੀਰ ਜੀ ਹੁਣ ਇਹ ਤਾਂ ਦੇਖੋ, ਸਾਰੇ ਰੂਲ ਨੇ ਜਿਹੜੇ ਕਾਨੂੰਨ ਨੇ ਉਹ ਤਾਂ ਵਪਾਰੀਆਂ ਲਈ ਹੋਈ ਨੇ, ਆਮ ਗੁੰਡਿਆਂ ਲਈ ਕਿਸੇ ਲਈ ਕੋਈ ਰੂਲ ਨਹੀਂ ਹੈਗਾ। ਤੁਹਾਨੂੰ ਪਤਾ ਹੈਗਾ, ਜੇ ਹੁਣ ਅਸੀਂ ਲੈ ਕੇ ਜਾ ਰਹੇ ਹਾਂ ਅਸਲਾ, ਸਾਡੇ ਲਈ ਤਾਂ ਕੈਸ਼ ਤੇ ਵੀ ਮਨਾਹੀ ਹੈ ਵੀ ਪੰਜਾਹ ਹਜ਼ਾਰ ਤੋਂ ਉੱਤੇ ਚੱਕ ਨਹੀਂ ਸਕਦੇ। ਲੁੱਟਾਂ ਖੋਹਾਂ ਹੋਈ ਜਾਂਦੀਆਂ, ਅਸਲੇ ਦੀ ਨੋਕ ਤੇ ਹੋਈਆਂ ਜਾਂਦੀਆਂ, ਕੋਈ ਪੁੱਛ ਗਿੱਛ ਹੀ ਨਹੀਂ ਹੈਗੀ ਜੀ। ਅ- ਜਦੋਂ ਸਾਡੇ ਪੰਪ ਤੇ ਇਹ ਵਾਰਦਾਤ ਹੋਈ ਸੀ ਡੇਢ ਸਾਲ ਪਹਿਲਾਂ, ਅੱਠ ਜਣਿਆਂ ਦਾ ਗਰੋਹ ਆਇਆ ਸੀਗਾ ਜੀ, ਸਾਡੇ ਤੇ ਡਾਂਗਾਂ ਰਾੜਾਂ ਵਾਰੀਆਂ ਉਹਨਾਂ ਨੇ, ਅਸੀਂ ਡਿਫੈਂਸ 'ਚ ਫਾਇਰ ਕਰਤੇ, ਪਰਚਾ ਸਾਡੇ ਤੇ। ਕਾਨੂੰਨ ਸਾਡੇ ਲਈ ਨੇ, ਗੁੰਡਿਆਂ ਲਈ ਕੋਈ ਕਾਨੂੰਨ ਨਹੀਂ ਹੈਗੇ ਵੀ ਉਹ ਗਰੋਹ 'ਚ ਆਏ ਨੇ। ਉਵੇਂ ਜਿਵੇਂ ਇੱਥੇ ਹੋਇਆ ਜੀ।
ਕੀ ਮੰਗ ਕਰਦੇ?
ਮੰਗ ਤਾਂ ਇਨਸਾਫ ਦੀ ਹੁੰਦੀ ਹੈ ਜੀ, ਵਪਾਰੀ ਹੋਰ ਕੀ ਮੰਗ ਕਰ ਸਕਦਾ? ਅਸੀਂ ਪਹਿਲਾਂ ਵੀ ਇਨਸਾਫ ਦੀ ਮੰਗ ਕਰਦੇ ਹਾਂ, ਹੁਣ ਤੱਕ ਇਨਸਾਫ ਦੀ ਮੰਗ ਚੱਲ ਰਹੀ ਹੈ, ਹਜੇ ਤੱਕ ਕੋਈ ਇਨਸਾਫ ਮਿਲ ਨਹੀਂ ਰਿਹਾ। ਅਸੀਂ ਤਾਂ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਆਪਦੀ ਆਵਾਜ਼ ਚੱਕਣੀ ਚਾਹੁੰਦੇ।